ਇਹ ਕਿਹਦੀ ਕੀ ਬਾਤ ਹੋਈ ਜੱਗੀ ਦੇਖੋ ਅੱਜ तकरीबन 8:00 ਵਜੇ ਇੱਕ ਕਾਨਕ ਸਾਤਾ ਵਿਅਕਤੀ ਪਹਿਲਾਂ ਵੀ ਸਾਡੇ ਕਾਲੜਾ ਜੀ ਦੇ ਤੇ ਘਰ ਗੇੜਾ ਮਾਰ ਕੇ ਗਿਆ ਸੀਗਾ ਤੇ ਤਕਰੀਬਨ ਅੱਧਾ ਪੌਣਾ ਘੰਟੇ ਬਾਅਦ ਉਹ ਫੇਰ ਘਰ ਦੇ ਵਿੱਚ ਦਾਖਲ ਹੋਇਆ ਘਰ ਦੇ ਵਿੱਚ ਦਾਖਲ ਹੋ ਕੇ ਉਹਨੇ ਉਹਨਾਂ ਦੇ ਬੇਟੇ ਤੇ ਤੇ ਉਹਦੀ ਵਾਈਫ ਤੇ ਹਮਲਾ ਕੀਤਾ ਉਹਦੇ ਕੋ ਕੋ ਕਿਰਚ ਸੀਗੀ ਬਿਨਾਂ ਨੰਬਰ ਤੋਂ ਮੋਟਰਸਾਈਕਲ ਸੀਗਾ ਉਹ ਬੰਦੇ ਦੀ ਮਨਸਾ ਬਿਲਕੁਲ ਗਲਤ ਸੀਗੀ ਉਹਨਾਂ ਨੇ ਇਹਦੇ ਇਹਨਾਂ ਦੇ ਪਰਿਵਾਰਕਾ ਹਮਲਾ ਕੀਤਾ ਬੋੜੀ ਮੰਦ ਭਾਗੀ ਗੱਲ ਆ ਇਹ ਕਿ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ ਕਿਉਂਕਿ ਇਹ ਵੱਡੀ ਦੁਰਘਟਨਾ ਵੀ ਹੋ ਸਕਦੀ ਸੀ ਇੱਕ ਦੇਖੋ ਜਿਵੇਂ ਕਨੀਆਬਾਦੀ ਵਾਲੇ ਇਲਾਕੇ ਜੇ ਜੀ ਸਾਰੇ ਅੰਬਾਰ ਦਤ ਹੁੰਦੇ ਆ ਜੀ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਦੇਖੋ ਪ੍ਰਸ਼ਾਸਨ ਤੋਂ ਬਾ ਮੰਗ ਕਰਦਾ ਹੈ ਕਿ ਜਿਹੜਾ આરોપી ਆ ਮੌਕੇ ਤੇ ਫੜਿਆ ਗਿਆ ਮੌਕੇ ਤੇ ਫੜਨ ਤੋਂ ਬਾਅਦ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹ ਕੱਲ ਨੂੰ ਹੋਰ ਵੀ ਹੋ ਸਕਦੀਆਂ ਨੇ ਇਹ ਜਿਹੇ ਬੰਦੇ ਨਸ਼ੇੜੀ ਕਾਫੀ ਫਿਰਦੇ ਨੇ ਪਰ ਇਹ ਮੈਨੂੰ ਇਹਦੀ ਮਨਸਾ ਸਾਫ਼ ਨਹੀਂ ਲੱਗਦੀ ਕਿਉਂਕਿ ਇਹਨੇ ਦੋ ਵਾਰ ਘਰ ਚ ਕਿੜਾ ਮਾਰਿਆ ਇਹਦਾ ਆਰਾਦਾ ਗਲਤ ਸੀਗਾ ਇਹਤੇ ਸਖਤ ਤੇ ਸਖਤ ਕਾਰਵਾਈ ਹੋਣੀ ਦੇ ਮਕਸਦ ਨਾ ਆਇਆ ਸੀ ਨੀ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਕੀ ਕੀ ਕਰਨ ਲਈ ਆਇਆ ਸੀ ਪਰ ਇਹਦਾ ਆਰਾਦਾ ਗਲਤ ਸੀਗਾ ਇਹਦੇ ਕੋਲ ਇੱਕ ਕਿਰਚ ਸੀਗੀ ਤੇ ਕਿਰਚ ਤੋਂ ਸਪਸ਼ਟ ਹੈ ਵੀ ਇਹ ਆਪਣੇ ਇਹਦੇ ਜੋ ਮਨਸੂਬੇ ਸੀਗੇ ਉਹ ਗਲਤ ਸੀਗੇ ਇਹਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਧੰਨਵਾਦ ਕੀ ਨਾਮ ਹੈ ਤੁਹਾਡਾ ਕੀ ਨਾਮ ਹੈ ਤੁਹਾਡਾ ਕਾਂਤਾ ਤੇ ਕੀ ਗੱਲ ਕੀ ਹੋਈ ਹੈ ਜੀ ਕੌਣ ਸੀ ਬੰਦਾ ਜਿਹੜਾ ਆਇਆ ਉਹ ਬੈਠੇ ਕੋਈ ਵੀ ਨਹੀਂ ਸੀ ਸਾਨੂੰ ਪਤਾ ਹੀ ਨਹੀਂ ਕੌਣ ਆਇਆ ਸੀ ਅੰਦਰ ਬੈਠੇ ਆਂ ਤੇ 8 ਵਜੇ ਆਇਆ ਪਹਿਲਾਂ ਅੰਦਰ ਲੌਬੀ 'ਚ ਆ ਕੇ ਖੜਾ ਹੋ ਗਿਆ ਸਿੱਧਾ ਗੇਟ ਉਹ ਕਹਿੰਦਾ ਕਿ ਅਵਤਾਰ ਸਿੰਘ ਦਾ ਘਰ ਕਿੱਥੇ ਹੈ ਮੈਂ ਕਿਹਾ ਤੁਸੀਂ ਅੰਦਰ ਕਿਵੇਂ ਆਏ ਉਹ ਕਹਿੰਦਾ ਤੁਸੀਂ ਮੈਂ ਦਰਵਾਜ਼ਾ ਖੜਕਾਇਆ ਤੁਸੀਂ ਖੋਲਿਆ ਨਹੀਂ ਮੈਂ ਅਵਤਾਰ ਸਿੰਘ ਦਾ ਘਰ ਪੁੱਛਣਾ ਹੈ ਅਵਤਾਰ ਸਿੰਘ ਦਾ ਘਰ ਮੈਂ ਕਹਿੰਦੇ ਕੋਈ ਨਹੀਂ ਰਹਿੰਦਾ ਜੀ ਅਵਤਾਰ ਸਿੰਘ ਫਿਰ ਉਹ ਬਾਹਰ ਚਲਾ ਗਿਆ ਮੈਂ ਜਾਂਦੇ ਹੀ ਉਹਦੇ ਗੇਟ ਲੋਕ ਲਗਾ ਦਿੱਤਾ ਉਸ ਤੋਂ ਅੱਧੇ ਘੰਟੇ ਦੇ ਬਾਅਦ ਦੇ ਵਿੱਚ ਜਦੋਂ ਲੋਕ ਲੱਗਾ ਹੋਇਆ ਸੀ ਉਹਨੇ ਫੇਰ ਦਰਵਾਜ਼ਾ ਖੜਕਾਇਆ ਮੈਨੂੰ ਲੱਗਿਆ ਕਿ ਇਸ ਟਾਈਮ ਕੰਮ ਵਾਲੀ ਆਂਦੀ ਹੈ ਕਿਵੇਂ ਦਰਵਾਜ਼ਾ ਪੁੱਛਿਆ ਵੀ ਆ ਪਰ ਆਵਾਜ਼ ਨਹੀਂ ਦਿੱਤੀ ਪਰ ਮੈਂ ਖੋਲਿਆ ਤਾਂ ਉਹਨੇ ਸਿੱਧਾ ਖੋਲ ਦੇ ਚਾਕੂ ਕੱਢ ਲਿਆ ਫੇਰ ਮੈਂ ਉਹਨੂੰ ਬਾਹਰ ਨੂੰ ਧੱਕਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਲੱਗਿਆ ਉੱਥੋਂ ਮੇਰਾ ਬੇਟਾ ਆ ਗਿਆ ਲੜਾਈ ਚੰਨੀਆਂ ਚੀਕਾਂ ਮੈਂ ਮਾਰੀਆਂ ਮਾਰੀਆਂ ਤਾਂ ਜਾ ਕੇ ਕਿਤੇ ਉਹ ਬਾਹਰ ਮੈਨੂੰ ਵੀ ਉਹਨੇ ਇੱਕ ਬਾਹਰ ਦੀ ਤਰਫ ਧੱਕਾ ਮਰਿਓ ਗੇਟ ਲਾਣਾ ਚਾਹ ਰਿਹਾ ਸੀ ਵੀ ਅੰਦਰ ਉਹ ਗੇਟ ਲਾ ਕੇ ਅੰਦਰ ਲੈ ਜਾ ਇਹਨਾਂ ਨੂੰ ਪਰ ਮੈਂ ਕੋਸ਼ਿਸ਼ ਕਰਕੇ ਮੇਰੇ ਬੇਟੇ ਨੇ ਵੀ ਲੜਾਈ ਕੀਤੀ ਉਹਦੇ ਵੀ ਝੋਟ ਲੱਗੇ ਫਿਰ ਉਸ ਤੋਂ ਬਾਅਦ ਉਹ ਬਾਹਰ ਅਸੀਂ ਚੀਕਾਂ ਮਾਰੀਆਂ ਤਾਂ ਸਾਰੇ ਇਕੱਠੇ ਹੋ ਗਏ ਤਾਂ ਬਚਾ ਹੋਇਆ ਸਾਡਾ ਲੋਕਾਂ ਨੇ ਕਾਬੂ ਕਰ ਲਿਆ ਉਹਨੂੰ ਲੋਕਾਂ ਨੇ ਜਦੀ ਫੜ ਲਿਆ ਉਹਨੂੰ ਪਰ ਬੇਟੀ ਦੇ ਤਾਂ ਦੋ ਜਗ੍ਹਾ ਚਾਕੂ ਲੱਗੇ ਐਨਾ ਖੂਨ ਕਿਰਿਆ ਉੱਥੇ ਤੁਹਾਡੇ ਵੀ ਲੱਗੀਆਂ ਹਾਂਜੀ ਮੇਰੇ ਬਾਹ ਤੇ ਕੱਟ ਲੱਗਿਆ ਪੂਰਾ ਠੀਕ ਉਹਦਾਂ ਹਾਂਜੀ ਵੈਸੇ ਠੀਕ ਹੈ ਦੇਖਿਆ ਕਿ ਕੋਈ ਪਹਿਲਾਂ ਕੋਈ ਬੰਦਿਆ ਇਹ ਕੁਝ ਇਸ ਤਰ੍ਹਾਂ ਜੀ ਕਦੇ ਵੀ ਨਹੀਂ ਦੇਖਿਆ ਕੋਈ ਮਾਰ ਚੋ ਨਹੀਂ ਮੈਂ ਤਾਂ ਦੇਖੋ ਬਾਹਰ ਇਹਨਾਂ ਨਿਕਲਦੀ ਨਹੀਂ ਬਾਹਰ ਮੈਨੂੰ ਕੋਈ ਨਹੀਂ ਪਤਾ ਘਰ ਤੋਂ ਤੁਸੀਂ ਦੋਨੇ ਜਾਣੇ ਸੀਗੇ ਉਸ ਟਾਈਮ ਤੁਹਾਡਾ ਬੇਟਾ ਨਹੀਂ ਮੇਰੀ ਮਦਰ ਇਨ ਲਾ ਵੀ ਆ ਕੇ ਸੀਗੇ ਅੱਛਾ ਤਿੰਨੇ ਜਾਣੇ ਸੀਗੇ ਉਹ ਦੇਖ ਕੇ ਕਿ ਅੰਦਰ ਕਿ ਆ ਵੀ ਇਹ ਕੱਲੀ ਬੈਠੀ ਆ ਉਸ ਟਾਈਮ ਬੇਟਾ ਮੇਰਾ ਉੱਪਰ ਸੀਗਾ ਫਿਰ ਜਦੋਂ ਆਵਾਜ਼ ਸੁਣੀ ਉਹ ਥੱਲੇ ਆਇਆ ਤੇ ਉਹਨੇ ਲੜਾਈ ਕੀਤੀ ਆ ਇਹ ਤਾਂ ਜੇ ਉਹ ਮਾ ਚਿਕਾ ਮਾਰ ਕੇ ਨਾ ਇਕੱਠੇ ਕਰਦੀ ਤਾਂ ਉਹ ਤਾਂ ਸਾਨੂੰ ਅੰਦਰ ਮਾਰ ਹੀ ਜਾਂਦਾ ਕੀ ਕੀ ਹਥਿਆਰ ਕੀ ਸੀਗਾ ਬਿਲਕੁਲ ਵੱਡਾ ਸਾਰਾ ਕੋਈ ਚਾਕੂ ਸੀ ਹੱਡਾ ਬੜਾ ਦਾਤੀ ਟਾਈਪ ਕੋਈ ਸੀਗਾ ਚਾਕੂ ਕੀ ਨਾਮ ਹੈ ਬੇਟਾ ਤੁਹਾਡਾ ਗੌਰਵ ਗਰਵ ਕਿਦਾਂ ਘਟਨਾ ਹੋਈ ਹੈ ਸਾਰੀ ਸਿਰ ਮੈਂ ਤਾਂ ਐਕਚੁਅਲੀ ਅੰਦਰ ਸੀਗਾ ਤੇ ਇੱਕੋ ਤਾਂ ਮੈਨੂੰ ਮੰਮਾ ਦੇ ਚੀਕਣ ਦੀ ਆਵਾਜ਼ ਆਈ ਮੈਂ ਜਦ ਗਿਆ ਉਹ ਮੰਮਾ ਦੇ ਉੱਪਰ ਚਾਕੂ ਲੈ ਕੇ ਖੜਾ ਸੀ ਤੇ ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਬਸ ਉਹਨੇ ਚ ਫਿਰ ਸਾਰੇ ਆ ਗਏ ਤੇ ਉਹਨੂੰ ਫੜ ਲਿਆ ਤੇ ਮੈਨੂੰ ਇਸ ਚੱਕਰ ਚ ਦੋ ਜਗ੍ਹਾ ਚਾਕੂ ਲੱਗ ਗਿਆ ਹਾਂ ਕਿ ਕਿੱਥੇ ਵਜੇ ਤੁਹਾਡੇ ਚਾਕੂ ਸਰ ਇੱਕ ਲਾਤੇ ਲੱਗਿਆ ਇੱਕ ਮੇਰੀ ਬਾਹ ਤੇ ਲੱਗਿਆ ਕੁ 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 ਜੋ ਲੱਗਦੇ ਕੋਈ ਕੋਈ ਜਾਣਕਾਰ ਹੋ ਗਈ ਜਾਂ ਕੋਈ ਕਿਸ ਤਰ੍ਹਾਂ ਕੋਈ ਐਸੀ ਗੱਲ ਹੋ ਗਈ ਨਹੀਂ ਐਕਚੁਅਲੀ ਮੈਂ ਪਹਿਲੀ ਵਾਰ ਹੀ ਦੇਖਿਆ ਸੀਗਾ ਬੰਦਾ ਤੇ ਇਕੋਦਮ ਹੋਈ ਸੀ ਤਾਂ ਪਤਾ ਵੀ ਨਹੀਂ ਲੱਗਿਆ ਫਿਰ ਤੇ ਵੀ ਬਾਰਨ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਮੈਂ ਉਹ ਨਹੀਂ ਐਕਚੁਅਲੀ ਮੇਰੇ ਮम्मा ਦੇ ਕਰਨ ਲੱਗ ਗਿਆ ਸੀਗਾ ਸਿਰ ਤੇ ਲੈ ਕੇ ਖੜਾ ਸੀ ਚਾਕੂ ਬਸ ਫਿਰ ਮੈਂ ਉਹਨੂੰ ਰੋਕਣ ਲੱਗ ਗਿਆ ਉਹ ਕਹਿੰਦਾ ਮੈਂ ਮਾਰ ਦੇਣਾ ਤੈਨੂੰ ਚੱਲ ਤੈਨੂੰ ਫਿਰ ਮੈਂ ਉਹਨੇ ਨੂੰ ਉਹਨੂੰ ਢਾੜਿਆ ਬਸ ਐਨੀ ਸੀ ਕੁਝ ਕਿੰਨੇ ਕਵਿ ਦੀ ਘਟਨਾ ਹੈ ਇਸ ਐਕਚੁਅਲੀ ਬਸ ਹੁਣ 15 ਮਿੰਟ ਪਹਿਲਾਂ ਦੀ ਘਟਨਾ ਹੋਣੀ 15 20 ਮਿੰਟ ਐਕਚੁਅਲੀ ਟਾਈਮ ਮੈਨੂੰ ਵੀ ਨਹੀਂ ਪਤਾ ਸਰ ਕੀ ਮੈਟਰ ਹੋਇਆ ਇੱਥੇ ਜਿਹੜਾ ਇੱਕ ਵਾਪਰ ਦੇਖੋ ਜੀ ਸਾਨੂੰ ਤਾਂ ਫੋਨ ਆਇਆ ਸੀ ਮੁਰਸੀ ਸਾਡੇ ਨੂੰ ਆਹ ਬਈ ਜਗਤ ਕਲੋਨੀ ਇੱਕ ਨੰਬਰ ਗਲੀ ਦੇ ਵਿੱਚ ਕੋਈ ਬੰਦਾ ਫੜਿਆ ਹੋਇਆ ਬਈ ਕਿਸੇ ਬੰਦੇ ਨੂੰ ਚਾਕੂ ਮਾਰ ਦੁੱਤਾ ਨੇ ਜੇ ਅਸੀਂ ਦੇਖਿਆ ਆ ਕੇ ਸਾਰਾ ਮੈਟਰ ਵੀ ਇਹਨਾਂ ਦੋਨਾਂ ਦੇ ਬੰਦਿਆਂ ਦੇ ਮਤਲਬ ਆਪੋਜੀਟ ਬੰਦੇ ਦੀ ਵਿੱਚ ਜਿਹੜਾ ਫੜਿਆ ਆਪਾਂ ਉਹਦੇ ਬੰਦੇ ਵੀ ਦੋਨਾਂ ਦੇ ਮੈਡੀਕਲ ਸਟੋਰ ਆ ਸਾਡੇ ਆਉਣ ਤੋਂ ਪਹਿਲਾਂ ਹੀ ਹਮਲਾ ਚਲੇ ਗਿਆ ਦੋ ਬੰਦੇ ਦਾਖਲ ਹੋ ਚੁੱਕੇ ਆ ਬਾਕੀ ਉਹਦੀ ਸਟੇਟਮੈਂਟ ਲੈ ਕੇ ਇਹ ਜੀ ਵੀ ਕੱਲ ਹੋਊਗੀ ਉਹੀ ਕਾਰਵਾਈ ਹਮਲੇ ਲੰਗੇ ਜੀ ਅੱਛਾ ਕੋਈ ਇਹਨਾਂ ਦੀ ਆਪਸ ਰੰਜਿਸ਼ ਸੀਗੀ ਹੋ ਸਕਦਾ ਜੀ ਉਹ ਤਾਂ ਹੁਣ ਸਟੇਟਮੈਂਟ ਦੇ ਉੱਪਰ ਆ ਉਹਨਾਂ ਦੱਸਿਆ ਲਿਖਿਆ ਜਾਊਗਾ ਨਾ ਆਇਡੈਂਟੀਫਾਈ ਹੋਇਆ ਇਹ ਬੰਦਾ ਕੌਣ ਆ ਆਇਡੈਂਟੀਫਾਈ ਤਾਂ ਤੇ ਉਹ ਵਾਲਾ ਦੇਖਿਆ ਜੀ ਆਂਡੈਂਟੀਫਾਈ ਕਰਦੇ ਹਾਂ ਨਾਮ ਦੱਸਿਆ ਨਹੀਂ ਆਪਣਾ ਕੁਝ ਹਾਂਜੀ ਨਾਮ ਦੱਸਿਆ ਜੀ ਮੈਨੂੰ ਨਾਮ ਇਹਨਾਂ ਨੇ ਦੱਸਿਆ ਜੀ ਇਹਨਾਂ ਦਾ ਨਾਮ ਹੈਗਾ ਸਰ ਨਿਰਮਲ ਸਿੰਘ ਜੀ ਅੱਛਾ ਕਿੰਨੇ ਜਾਣੇ ਦਾ ਜਿਹੜਾ ਚਾਕੂ ਮਾਰਿਆ ਗਿਆ ਨਹੀਂ ਅਜੇ ਤਾਂ ਕੁਝ ਨਹੀਂ ਕਹਿ ਸਕਦੇ ਜੀ ਅਣੀ ਠੀਕ ਨਹੀਂ ਹੁਣ ਤਾਂ ਜਾ ਕੇ ਪਤਾ ਲੱਗੂਗਾ ਜੀ ਕਹਿੰਦਾ ਮੈਂ ਹਸਪਤਾਲ ਦੇ ਵਿੱਚ ਮੈਂ ਆਪਣਾ ਆਥੇ ਆਈਓ ਭੇਜ ਦਿਆਂਗਾ ਜੀ ਤੇ ਅਫਸਰ ਭੇਜ ਦਿਆਂਗੇ ਉੱਥੇ ਤੋਂ ਬਾਅਦ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਹੀ ਹੋਊਗਾ ਜੀ ਰੰਜਰ ਚੈੱਕ ਹੀ ਹੈ ਕੋਈ ਚੀਜ਼ ਬਰਾਮਦ ਕੀਤੀ ਗਈ ਕੋਲੋਂ ਜੋ ਮਾਰੀ ਗਿਆ ਹੋਵੇ ਕੋਈ ਚਾਕੂ ਜੋ ਵੀ ਮਾਰਿਆ ਗਿਆ ਉਹ ਚਾਕੂ ਤਾਂ ਤੁਸੀਂ ਜਿਹੜਾ ਨਾਲੇ ਹੋ ਕੇ ਬਰਾਮਦ ਸਾਨੂੰ ਕਰਾਇਆ ਦਿੱਤਾ ਨਾ ਬਾਕੀ ਤਾਂ ਇਹਨਾਂ ਦੀ ਹੁਣ ਸਟੇਟਮੈਂਟ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੀ ਇਹਨਾਂ ਦੀ ਰੰਜਰ ਚੈੱਕ ਕੀ ਗੱਲ ਹੈ ਹੈਨਾ